ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਬਾਣੀ ਪੜ੍ਹਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਹਰ ਇੱਕ ਅਰਦਾਸ ਪੂਰੀ ਹੋ ਜਾਵੇ, ਤੇ ਉਸ ਦੇ ਲਈ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ, ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਹਰ ਇੱਕ ਅਰਦਾਸ ਪੂਰੀ ਹੋ ਜਾਵੇ। ਸਾਧ ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਬਾਣੀ ਵੀ ਪੜ੍ਹਦੇ ਹਨ, ਉਹ ਜੋ ਮੂੰਹੋਂ ਵੀ ਆਖ ਦਿੰਦੇ ਹਨ ਉਹ ਸੱਚ ਹੋ ਜਾਂਦਾ ਹੈ। ਉਹ ਆਮ ਇਨਸਾਨ ਜਦੋਂ ਦੂਜਿਆਂ ਲਈ ਦੁਆ ਜਾਂ ਅਰਦਾਸ ਕਰਦੇ ਹਨ, ਉਹ ਕਿਉਂ ਲਗਭਗ ਪੂਰੀ ਹੋ ਜਾਂਦੀ ਹੈ? ਇਹ ਵੀ ਇੱਕ ਤਰ੍ਹਾਂ ਦਾ ਅਸਰ ਹੁੰਦਾ ਹੈ ਜੋ ਕਿ ਬਾਣੀ ਪੜ੍ਹਨ ਵਾਲਿਆਂ ਦੇ ਨਾਲ ਹੀ ਹੁੰਦਾ ਹੈ। ਜਾਂ ਫਿਰ ਕੀ ਹੈ ਜੀ ਕਿ ਇੱਕ ਮਨੁੱਖੀ ਚੇਤਨਾ ਦੀ ਤਾਕਤ ਹੁੰਦੀ ਹੈ। ਸਾਧ ਸੰਗਤ ਜੀ, ਕੀ ਕੋਈ ਅਜਿਹੀ ਬਾਣੀ ਹੈ ਜੋ ਗੱਲਾਂ ਸੱਚ ਕਰਨ ਦੀ ਤਾਕਤ ਰੱਖਦੀ ਹੈ? ਕੀ ਨੌਜਵਾਨ ਵੀ ਇਹ ਤਾਕਤਾਂ ਹਾਸਿਲ ਕਰ ਸਕਦੇ ਹਨ, ਜਾਂ ਫਿਰ ਕਿੰਨਾ ਸਮਾਂ ਇਸ ਲਈ ਤੁਸੀਂ ਲੱਗ ਸਕਦੇ ਹੋ, ਭਾਵ ਕਿ ਬਾਣੀ ਪੜ੍ਹੋਗੇ ਤਾਂ ਤੁਹਾਡੇ ਵਿੱਚ ਇਹ ਊਰਜਾ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇਹ ਸਮਝ ਲਓ ਕਿ ਬਾਣੀ ਦੀ ਤਾਕਤ ਅੱਖਰਾਂ ਤੋਂ ਊਰਜਾ ਤੱਕ ਦੀ ਹੁੰਦੀ ਹੈ। ਗੁਰਬਾਣੀ ਸਰਬ ਕਹਾਣੀ ਜਾਂ ਉਪਦੇਸ਼ ਨਹੀਂ ਹਨ, ਇਹ ਅੱਖਰਾਂ ਦੇ ਰੂਪ ਵਿੱਚ ਹੀ ਪਰਮਾਤਮਾ ਦੀ ਊਰਜਾ ਹੁੰਦੀ ਹੈ। ਸਾਧ ਸੰਗਤ ਜੀ, ਬਾਣੀ ਵਿੱਚ ਵੀ ਲਿਖਿਆ ਗਿਆ ਹੈ ਕਿ ਬਾਣੀ ਗੁਰੂ ਗੁਰੂ ਹੈ ਬਾਣੀ। ਇਸ ਦਾ ਮਤਲਬ ਹੈ ਕਿ ਜਦੋਂ ਤੂੰ ਬਾਣੀ ਪੜ੍ਹਦਾ ਹੈ, ਤੂੰ ਸਿੱਧਾ ਸਤਿਗੁਰ ਨਾਲ ਜੁੜ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਬਾਣੀ ਤਾਂ ਆਪਣੇ ਆਪ ਵਿੱਚ ਹੀ ਇੱਕ ਊਰਜਾ ਹੈ ਜੋ ਮਨ, ਤਨ ਅਤੇ ਆਤਮਾ ਤਿੰਨਾਂ ਨੂੰ ਹੀ ਸ਼ੁੱਧ ਕਰ ਦਿੰਦੀ ਹੈ। ਜਿਵੇਂ ਹੀ ਤੁਸੀਂ ਲਗਾਤਾਰ ਬਾਣੀ ਪੜ੍ਹਨ ਲੱਗਦੇ ਹੋ ਤਾਂ ਇਹ ਤਬਦੀਲੀ ਸਿਰਫ ਅੰਦਰੂਨੀ ਨਹੀਂ ਬਲਕਿ ਬਾਹਰੀ ਦੁਨੀਆ ਵਿੱਚ ਵੀ ਦਿਖਾਈ ਦਿੰਦੀ ਹੈ। ਜ਼ਿਆਦਾ ਬਾਣੀ ਪੜ੍ਹਨ ਨਾਲ ਕੀ ਫਰਕ ਆਪਣੇ ਸਰੀਰ ਵਿੱਚ ਜਾਂ ਆਤਮਾ ਵਿੱਚ ਪੈਂਦਾ ਹੈ? ਇਸ ਨਾਲੋਂ ਉਸ ਇਨਸਾਨ ਦੀਆਂ ਕਈ ਗੱਲਾਂ ਅੱਗੇ ਭਵਿੱਖ ਵਿੱਚ ਇਹ ਸੱਚ ਹੋ ਜਾਂਦੀਆਂ ਹਨ। ਇਸ ਨਾਲ ਸਾਧ ਸੰਗਤ ਜੀ, ਸਾਡਾ ਮਨ ਰੋਜ਼ ਹੀ ਸੱਚਾ ਹੋ ਰਿਹਾ ਹੁੰਦਾ ਹੈ, ਸਾਡੇ ਵਿਚਾਰ ਸ਼ੁੱਧ ਹੋ ਰਹੇ ਹੁੰਦੇ ਹਨ। ਭਾਵ ਕਿ ਜੋ ਅਸੀਂ ਪਹਿਲਾਂ ਹੁੰਦੇ ਹਾਂ ਤੇ ਜਾਂ ਫਿਰ ਜੋ ਸਾਡੇ ਪਹਿਲਾਂ ਦੇ ਖਿਆਲ ਹੁੰਦੇ ਹਨ ਉਹ ਬਦਲ ਜਾਂਦੇ ਹਨ ਅਤੇ ਦੁਨੀਆ ਨੂੰ ਬਾਣੀ ਨਾਲ ਵੇਖਣ ਦਾ ਸਾਡਾ ਨਜ਼ਰੀਆ ਹੀ ਬਦਲ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਜਦੋਂ ਵੀ ਬਾਣੀ ਭਾਵ ਕਿ ਨਿਤਨੇਮ ਜਾਂ ਮੂਲ ਮੰਤਰ ਵਾਰ-ਵਾਰ ਪੜ੍ਹਿਆ ਜਾਂਦਾ ਹੈ, ਇਹ ਮਨੁੱਖੀ ਚੇਤਨਾ ਨੂੰ ਇਸ ਪੱਧਰ ਤੇ ਲੈ ਜਾਂਦੀ ਹੈ ਜਿੱਥੇ ਚਿੰਤਨ ਸ਼ੁਰੂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਡਾ ਸਰੀਰ ਆਪਣੇ ਆਪ ਹੀ ਚੰਗੇ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਸਾਨੂੰ ਉਸ ਕਰਮਾਂ ਦਾ ਨਤੀਜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਮਨੁੱਖੀ ਚੇਤਨਾ ਤੇ ਬਾਣੀ ਦਾ ਇੱਕ ਅਜਿਹਾ ਰਿਸ਼ਤਾ ਹੁੰਦਾ ਹੈ, ਅਜਿਹੀ ਤਾਕਤ ਹੁੰਦੀ ਹੈ ਜੋ ਤੁਹਾਡੇ ਵਿੱਚ ਵੀ ਹੈ ਪਰ ਤੁਸੀਂ ਜਾਣਦੇ ਹੀ ਨਹੀਂ। ਤਾਂ ਸਾਧ ਸੰਗਤ ਜੀ, ਜਦੋਂ ਤੁਸੀਂ ਬਾਣੀ ਨਾਲ ਰੋਜ਼ ਜੁੜਦੇ ਹੋ ਤੁਹਾਡੀ ਆਤਮਾ ਤੇ ਤੁਹਾਡੀ ਚੇਤਨਾ ਆਤਮਿਕ ਪੱਧਰ ਤੇ ਚਮਕਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਹ ਬ੍ਰਹਿਮੰਡ ਦੀਆਂ ਤਾਕਤਾਂ ਉਸ ਅਰਦਾਸ ਜਾਂ ਬੇਨਤੀ ਨੂੰ ਉਸ ਪਰਮਾਤਮਾ ਤੱਕ ਲੈ ਕੇ ਜਾਂਦੀਆਂ ਹਨ, ਜਿਸ ਨਾਲ ਜ਼ਿਆਦਾ ਬਾਣੀ ਪੜ੍ਹਨ ਵਾਲੇ ਇਨਸਾਨ ਦੀਆਂ ਅੱਖਾਂ ਦੇ ਵਿੱਚ ਕਹੀਆਂ ਹੋਈਆਂ ਮੂੰਹੋਂ ਗੱਲਾਂ ਵੀ ਸੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਸਾਧ ਸੰਗਤ ਜੀ, ਗੁਰਬਾਣੀ ਆਖਦੀ ਹੈ ਕਿ ਜਿਸ ਸਿਮਰੈ ਸੁਖ ਪਾਈਐ ਦੁੱਖ ਨਿਵਾਰਣ ਹਾਰਾ, ਭਾਵ ਕਿ ਜੋ ਨਾਮ ਸਿਮਰਨ ਕਰਦੇ ਹਨ, ਬਾਣੀ ਨੂੰ ਰੋਜ਼ ਯਾਦ ਕਰਦੇ ਹਨ, ਦੁੱਖ ਉਸ ਨੂੰ ਛੱਡ ਕੇ ਹੀ ਚਲੇ ਜਾਂਦੇ ਹਨ ਅਤੇ ਉਹ ਪਰਮਾਤਮਾ ਵੱਲ ਪੌੜੀਆਂ ਚੜ੍ਹਨ ਲੱਗ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਜੇਕਰ ਅਸੀਂ ਹਰ ਰੋਜ਼ ਸਿਰਫ ਇੱਕ ਘੰਟਾ ਵੀ ਸੱਚੇ ਮਨ ਦੇ ਨਾਲ ਗੁਰਬਾਣੀ ਪੜ੍ਹਦੇ ਹਾਂ ਤਾਂ ਸੋਚੋ ਅਸੀਂ ਆਪਣੇ ਹਿਰਦੇ ਨੂੰ, ਆਪਣੀ ਆਤਮਾ ਨੂੰ ਤੇ ਆ ਚੇਤਨਾ ਨੂੰ ਕਿੰਨਾ ਸ਼ੁੱਧ ਕਰ ਰਹੇ ਹੁੰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਜਿੰਨਾ ਚਿਰ ਸਾਡੀ ਆਤਮਾ ਸ਼ੁੱਧ ਨਹੀਂ, ਸਾਡੀਆਂ ਆਖੀਆਂ ਹੋਈਆਂ ਗੱਲਾਂ ਤਾਂ ਦੂਰ, ਸਾਡੀ ਅਰਦਾਸ ਵੀ ਕਦੇ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋਵੇਗੀ। ਕਈ ਮੇਰੇ ਭੈਣ ਭਰਾ ਆਖ ਦਿੰਦੇ ਹਨ ਤੇ ਸੋਚਦੇ ਵੀ ਹੋਣਗੇ ਕਿ ਉਸ ਅਵਸਥਾ ਤੋਂ ਬਾਅਦ ਅਸੀਂ ਆਪਣੇ ਹਿਸਾਬ ਦੇ ਨਾਲ ਕੁਝ ਵੀ ਸੋਚ ਸਕਦੇ ਹਾਂ ਜੋ ਪੂਰਾ ਹੋ ਸਕੇ। ਪਰ ਸਾਧ ਸੰਗਤ ਜੀ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਕਿ ਉਹੀ ਹੋਵੇ ਜੋ ਦੁਨੀਆ ਲਈ ਅਸੀਂ ਤੇ ਦੂਜਿਆਂ ਲਈ ਚੰਗਾ ਜਦੋਂ ਅਸੀਂ ਸੋਚਾਂਗੇ। ਜੇਕਰ ਅਸੀਂ ਕਿਸੇ ਦਾ ਮਾੜਾ ਸੋਚਾਂਗੇ ਤਾਂ ਅਜਿਹੀ ਸੋਚ ਦੇ ਨਾਲ ਅਸੀਂ ਜਿੰਨੀ ਮਰਜ਼ੀ ਬਾਣੀ ਪੜ੍ਹ ਲਈਏ, ਅਸੀਂ ਪਰਮਾਤਮਾ ਜੀ ਦੇ ਕੋਲੋਂ ਕਦੇ ਵੀ ਸੁੱਖ ਹਾਸਿਲ ਨਹੀਂ ਕਰ ਸਕਦੇ। ਜੇ ਇੱਕ ਪਿਆਲਾ ਸਾਫ਼ ਹੋਵੇ ਤਾਂ ਜੋ ਵੀ ਤੁਸੀਂ ਉਸ ਵਿੱਚ ਪਾਓਗੇ ਉਹ ਵੀ ਸਾਫ਼ ਹੀ ਹੋਵੇਗਾ। ਇਸ ਤਰ੍ਹਾਂ ਜਦੋਂ ਮਨ ਸਾਫ਼ ਹੋ ਜਾਂਦਾ ਹੈ, ਜੋ ਵੀ ਸੋਚਦੇ ਹਾਂ ਉਹ ਪੂਰਾ ਹੋ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਧਾਰਨ ਭਾਸ਼ਾ ਵਿੱਚ ਜੇਕਰ ਗੱਲ ਕੀਤੀ ਜਾਵੇ, ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਉਸ ਵੇਲੇ ਤੁਹਾਡਾ ਕੰਠ, ਦਿਮਾਗ, ਦਿਲ ਇੱਕ ਸ਼ਕਤੀਸ਼ਾਲੀ ਤਰੰਗਾਂ ਵਿੱਚ ਕੰਮ ਕਰ ਰਿਹਾ ਹੁੰਦਾ ਹੈ। ਜਿਵੇਂ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਹ ਸ਼ਬਦ ਹਮੇਸ਼ਾ ਹੀ ਪੜ੍ਹਦਿਆਂ ਸਾਰ ਸਾਡੇ ਮਨ ਦੇ ਤੇ ਸਰੀਰ ਦੇ ਕੁਝ ਖਾਸ ਨਾੜੀਆਂ ਤੇ ਅਸਰ ਕਰਦਾ ਹੈ। ਇਹ ਨਾੜੀਆਂ ਉਸ ਤਾਕਤ ਨੂੰ ਬਾਹਰ ਕੱਢਦੀਆਂ ਹਨ ਜੋ ਤੁਸੀਂ ਕਹਿੰਦੇ ਹੋ ਜਾਂ ਫਿਰ ਜੋ ਤੁਸੀਂ ਸੋਚਦੇ ਹੋ। ਫਿਰ ਇਹ ਗੱਲਾਂ ਵਾਤਾਵਰਣ ਵਿੱਚ ਇੱਕ ਕੰਪਨ ਪੈਦਾ ਕਰ ਦਿੰਦੀਆਂ ਹਨ ਜੋ ਕਿਸੇ ਨਾ ਕਿਸੇ ਰੂਪ ਵਿੱਚ ਭਟਕਦਾ ਹੈ। ਦੋਸਤੋ, ਸਾਧ ਸੰਗਤ ਜੀ, ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਬਾਣੀ ਪੜ੍ਹਨ ਵਾਲਿਆਂ ਦੀਆਂ ਅੱਖਾਂ ਵਿੱਚ ਰੌਸ਼ਨੀ ਕਿਉਂ ਹੁੰਦੀ ਹੈ। ਤੁਸੀਂ ਕਦੇ ਗੁਰਸਿੱਖ ਦੀਆਂ ਅੱਖਾਂ ਦੇ ਵਿੱਚ ਵੇਖਿਆ ਹੋਵੇਗਾ, ਉਹ ਅੱਖਾਂ ਹਮੇਸ਼ਾ ਹੀ ਚਮਕਦਾਰ ਹੁੰਦੀਆਂ ਹਨ। ਇਸ ਤਰ੍ਹਾਂ ਲੱਗਦਾ ਹੈ ਅੱਖਾਂ ਵਿੱਚ ਵਾਰ-ਵਾਰ ਅਸੀਂ ਦੇਖੀ ਜਾਈਏ। ਤਾਂ ਸਾਧ ਸੰਗਤ ਜੀ, ਬਾਣੀ ਪੜ੍ਹਨ ਦੇ ਨਾਲ ਮਨ ਖੁੱਲ੍ਹ ਜਾਂਦਾ ਹੈ। ਮਨ ਖੁੱਲ੍ਹਣ ਦੇ ਨਾਲ ਆਤਮਾ ਵਿੱਚੋਂ ਰੌਸ਼ਨੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਰੌਸ਼ਨੀ ਹੀ ਅਸਲ ਵਿੱਚ ਉਹ ਤਾਕਤ ਹੈ ਜੋ ਦੁਨੀਆ ਨੂੰ ਖਿੱਚਦੀ ਹੈ। ਤਾਂ ਸਾਧ ਸੰਗਤ ਜੀ, ਅਰਦਾਸ ਦਾ ਪੂਰਾ ਹੋਣਾ ਬਾਣੀ ਪੜ੍ਹਨ ਵਾਲੇ ਲਈ ਕਿਉਂ ਵੱਧ ਜਾਂਦਾ ਹੈ? ਜਦੋਂ ਤੁਸੀਂ ਕਿਸੇ ਬਾਣੀ ਵਾਲੇ ਵਿਅਕਤੀ ਨੂੰ ਅਰਦਾਸ ਕਰਦਿਆਂ ਹੋਇਆਂ ਵੇਖਦੇ ਹੋ, ਉਸ ਦੀ ਅਰਦਾਸ ਵਿੱਚ ਇੱਕ ਅਜਿਹਾ ਜਜ਼ਬਾ ਹੁੰਦਾ ਹੈ, ਇੱਕ ਅਜਿਹੀ ਊਰਜਾ ਹੁੰਦੀ ਹੈ ਜੋ ਸਿੱਧੀ ਸੱਚਖੰਡ ਤੱਕ ਪਹੁੰਚ ਜਾਂਦੀ ਹੈ।
ਜਦੋਂ ਵੀ ਸਾਡੀ ਅਰਦਾਸ ਬਾਣੀ ਨਾਲ ਭਰੀ ਹੁੰਦੀ ਹੈ, ਸਾਡੇ ਹੰਝੂ ਬਾਹਰ ਆ ਜਾਂਦੇ ਹਨ। ਵਾਹਿਗੁਰੂ ਦੀ ਯਾਦ ਵਿੱਚ ਅਸੀਂ ਦਰਦ ਨਾਲ ਭਿੱਜੇ ਹੋਏ ਹੁੰਦੇ ਹਾਂ। ਜੋ ਵੀ ਸਾਡੇ ਬੋਲ ਹੁੰਦੇ ਹਨ, ਉਹ ਹਿਰਦੇ ਵਿੱਚੋਂ ਗੂੰਜਦੇ ਹੋਣ ਤਾਂ ਕਿਰਪਾ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਾਂ ਸਾਧ ਸੰਗਤ ਜੀ, ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਕਿ ਪਰਮਾਤਮਾ ਜੀ ਹੋਰ ਕਿਹਨਾਂ ਕਾਰਨਾਂ ਦੇ ਕਰਕੇ ਕਿਸੇ ਵਿਅਕਤੀ ਨੂੰ ਗੱਲ ਨੂੰ ਬਹੁਤ ਹੀ ਜਲਦੀ ਪੂਰਾ ਕਰ ਦਿੰਦੇ ਹਨ। ਉਹ ਹਮੇਸ਼ਾ ਵੇਖਦੇ ਹਨ ਕਿਹੜਾ ਸਰੀਰ ਜਾਂ ਕਿਹੜਾ ਮਨੁੱਖ ਦੂਜਿਆਂ ਦੀ ਸੇਵਾ ਕਰਦਾ ਹੈ। ਜੋ ਸਰੀਰ ਹਮੇਸ਼ਾ ਬੇਜ਼ੁਬਾਨਾਂ ਦਾ ਭਲਾ ਕਰਦਾ ਹੈ, ਹੋਰਾਂ ਦਾ ਢਿੱਡ ਭਰਦਾ ਹੈ, ਹਮੇਸ਼ਾ ਇਹੀ ਆਖਦਾ ਹੈ ਮੈਂ ਸਿਰਫ ਜਰੀਆ ਹਾਂ, ਕਿਰਪਾ ਤਾਂ ਉਸ ਪਰਮਾਤਮਾ ਦੀ ਹੈ। ਤਾਂ ਸਾਧ ਸੰਗਤ ਜੀ, ਅਜਿਹੇ ਵਿਅਕਤੀ ਨਾਲ ਪਰਮਾਤਮਾ ਜੀ ਕਦੇ ਵੀ ਗੁੱਸੇ ਨਹੀਂ ਹੁੰਦੇ। ਉਸ ਦੀਆਂ ਕੀਤੀਆਂ ਗਲਤੀਆਂ ਵੀ ਪਰਮਾਤਮਾ ਜੀ ਭੁਲਾ ਦਿੰਦੇ ਹਨ, ਮਾਫ ਕਰ ਦਿੰਦੇ ਹਨ। ਕਈ ਲੋਕ ਅਜਿਹੇ ਵੀ ਹਨ ਜੋ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕਲਪਨਾ ਸਮਝ ਲੈਂਦੇ ਹਨ। ਕਈ ਲੋਕ ਆਖਦੇ ਹਨ ਜੀ ਇਹ ਸਿਰਫ ਮਨ ਦੀ ਗੱਲ ਹੁੰਦੀ ਹੈ, ਪਰ ਸਾਧ ਸੰਗਤ ਜੀ, ਗੁਰਬਾਣੀ ਆਖਦੀ ਹੈ ਮਨ ਜੀਤੈ ਜਗ ਜੀਤ। ਜੋ ਮਨੁੱਖ ਆਪਣਾ ਮਨ ਜਿੱਤ ਲੈਂਦਾ ਹੈ, ਭਾਵ ਕਿ ਆਪਣੇ ਮਨ ਦੀ ਸੋਚਦਾ ਹੈ, ਉਹ ਸਰੀਰ ਹਮੇਸ਼ਾ ਹੀ ਹੋਰਾਂ ਦੀ ਹਕੂਮਤ ਕਰਦਾ ਹੈ। ਜਦੋਂ ਮਨ ਕਾਬੂ ਵਿੱਚ ਆ ਜਾਂਦਾ ਹੈ, ਉਹ ਮਨੁੱਖ ਸੋਚਦਾ ਹੈ ਮੈਂ ਜੋ ਵੀ ਸੋਚਦਾ ਹਾਂ, ਦੁਨੀਆ ਦੀਆਂ ਸਾਰੀਆਂ ਤਾਕਤਾਂ ਇਕੱਠੀਆਂ ਹੋ ਕੇ ਉਸਦੇ ਬੋਲਾਂ ਨੂੰ ਫਿਰ ਸਵੀਕਾਰ ਕਰ ਲੈਂਦੀਆਂ ਹਨ। ਸੱਚ ਕਰਨ ਦੀ ਬਿਧ ਬਣ ਜਾਂਦੀ ਹੈ। ਜੋ ਉਹ ਆਖਦਾ ਹੈ ਉਹੀ ਬਣ ਜਾਂਦਾ ਹੈ। ਜੋ ਉਹ ਵਿਅਕਤੀ ਸੋਚਦਾ ਹੈ ਉਹੀ ਵਾਪਰ ਜਾਂਦਾ ਹੈ। ਪਰ ਮਨ ਨੂੰ ਜਿੱਤਣ ਦੇ ਲਈ ਸਿਰਫ ਇਹੀ ਇੱਕ ਹਥਿਆਰ ਹੈ, ਉਹ ਹੈ ਗੁਰਬਾਣੀ। ਬਾਣੀ ਬਿਨਾਂ ਅਸੀਂ ਕਿਸੇ ਕੁਝ ਵੀ ਹਾਸਲ ਕਰ ਸਕਦੇ ਹਾਂ। ਇਸ ਕਰਕੇ ਮੇਰੇ ਤੁਹਾਨੂੰ ਬੇਨਤੀ ਹੈ ਜੀ ਕਿ ਇੱਕ ਦਿਨ ਦੇ ਵਿੱਚ ਇੱਕ ਘੰਟਾ ਬਾਣੀ ਜ਼ਰੂਰ ਪੜ੍ਹਿਆ ਕਰੋ। ਜਿੰਨੀ ਬਾਣੀ ਮੂੰਹੋਂ ਉਚਾਰਨ ਹੋਵੇਗੀ, ਓਨਾ ਹੀ ਆਪਣਾ ਪਰਮਾਤਮਾ ਜੀ ਦੇ ਵੱਲ ਪੈਰ ਜ਼ਿਆਦਾ ਖਿੱਚਿਆ ਜਾਵੇਗਾ। ਇੱਕ ਦਿਨ ਅਜਿਹੀ ਅਵਸਥਾ ਬਣ ਜਾਵੇਗੀ, ਜੋ ਵੀ ਸੋਚਾਂਗੇ ਉਹੀ ਪੂਰਾ ਹੋਣਾ ਸ਼ੁਰੂ ਹੋ ਜਾਵੇਗਾ। ਪਰ ਉਹ ਬੋਲ ਹਮੇਸ਼ਾ ਹੋਰਾਂ ਲਈ ਚੰਗੇ ਹੋਣੇ ਚਾਹੀਦੇ ਹਨ। ਕਿਸੇ ਦਾ ਮਾੜਾ ਕਰਨਾ ਜਾਂ ਮਾੜਾ ਸੋਚਣਾ ਵੀ ਨਹੀਂ ਚਾਹੀਦਾ, ਫਿਰ ਕਦੇ ਵੀ ਸਾਨੂੰ ਚੰਗਾ ਫਲ ਨਹੀਂ ਮਿਲੇਗਾ। ਤਾਂ ਸਾਧ ਸੰਗਤ ਜੀ, ਅਸੀਂ ਇਸ ਤਖਤ ਨੂੰ ਕਿਵੇਂ ਪ੍ਰਾਪਤ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤੁਹਾਨੂੰ ਨਿਯਮਤ ਬਾਣੀ ਪੜ੍ਹਨੀ ਚਾਹੀਦੀ ਹੈ, ਨਾ ਕਿਸੇ ਕੰਮ ਨੂੰ ਪੂਰਾ ਕਰਨ ਦੇ ਲਈ, ਕਿਸੇ ਮਨੋਰੰਜਨ ਦੇ ਲਈ, ਸਿਰਫ ਆਪਣੇ ਦਿਲ ਦੀ ਭਾਵਨਾ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ। ਜੋ ਵੀ ਤੁਸੀਂ ਸ਼ਬਦ ਸੁਣਦੇ ਹੋ, ਉਸ ਨੂੰ ਪੂਰੇ ਧਿਆਨ ਨਾਲ ਸੁਣੋ, ਨਾਲ ਨਾਲ ਬੋਲ ਕੇ ਆਪ ਵੀ ਬੋਲੋ, ਆਪਣੀ ਰਸਨਾ ਨੂੰ ਪਵਿੱਤਰ ਕਰਿਆ ਕਰੋ। ਦਿਨ ਵਿੱਚ ਪੂਰੇ ਦਸ ਮਿੰਟ ਧਿਆਨ ਲਗਾ ਕੇ ਬਾਣੀ ਦਾ ਜਾਪ ਜ਼ਰੂਰ ਕਰਿਆ ਕਰੋ। ਜਦੋਂ ਵੀ ਅਰਦਾਸ ਕਰਨੀ ਹੋਵੇ, ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਲਫ਼ਜ਼ਾਂ ਦੇ ਨਾਲ ਜੋੜ ਲਿਆ ਕਰੋ। ਕਿਸੇ ਬਾਰੇ ਮਾੜਾ ਨਾ ਸੋਚੋ, ਹਮੇਸ਼ਾ ਅਰਦਾਸ ਵਿੱਚ ਬੇਜ਼ਬਾਨਾਂ ਦੀ ਵੀ ਭਲਾਈ ਮੰਗਿਆ ਕਰੋ। ਪਰਮਾਤਮਾ ਦੇ ਅੱਗੇ ਬੇਨਤੀ ਕਰੋ ਕਿ ਪਰਮਾਤਮਾ ਜੀ, ਬੇਜ਼ਬਾਨਿਆਂ ਦੀ ਸੇਵਾ ਲਈ ਮੈਨੂੰ ਮੌਕਾ ਦਿਓ। ਇਹੀ ਸੱਚ ਹੈ ਜੀ ਕਿ ਜੋ ਬਾਣੀ ਨਾਲ ਜੁੜ ਜਾਂਦੇ ਹਨ, ਉਹਨਾਂ ਦੀਆਂ ਗੱਲਾਂ ਸੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਅਸੀਂ ਸਿਰਫ ਇੱਕ ਜ਼ਮੀਨ ਦੇ ਨਿਵਾਸੀ ਨਹੀਂ ਹਾਂ ਜੀ, ਅਸਲ ਵਿੱਚ ਮਨੁੱਖੀ ਆਤਮਾ ਆਕਾਸ਼ ਰੂਪੀ ਕਿਰਨਾਂ ਨੂੰ ਛੂਹਣ ਦੀ ਸਮਰੱਥਾ ਰੱਖਦੇ ਹਾਂ। ਤਾਂ ਸਾਧ ਸੰਗਤ ਜੀ, ਅਸਲ ਤਪੱਸਿਆ ਆਖਿਰ ਕੀ ਹੁੰਦੀ ਹੈ? ਤੁਸੀਂ ਵੇਖਿਆ ਹੋਵੇਗਾ ਕਈ ਲੋਕ ਪਹਾੜਾਂ ਤੇ ਜਾਂਦੇ ਹਨ, ਤਪ ਕਰਦੇ ਹਨ, ਪਰ ਗੁਰਬਾਣੀ ਆਖਦੀ ਹੈ ਜੀ ਕਿ ਸਿਰਫ ਘਰੇ ਬੈਠਾ ਸੱਚਮੁੱਚ ਬਾਣੀ ਪੜ੍ਹ ਸਕਦੇ ਹੋ ਤੁਸੀਂ, ਉਹ ਵੀ ਤਪਸਵੀ ਬਣ ਸਕਦੇ ਹੋ ਤੇ ਤਪਸਵੀ ਦੀਆਂ ਗੱਲਾਂ ਹਮੇਸ਼ਾ ਸੱਚ ਹੁੰਦੀਆਂ ਹਨ। ਬਹੁਤ ਸੰਗਤਾਂ ਹਨ ਜੋ ਆਖਦੀਆਂ ਹਨ ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਪਰ ਬਾਣੀ ਪੜ੍ਹਨ ਦੇ ਨਾਲ ਜਾਂ ਸਿਰਫ moolmantar da jaap ਕਰਨ ਨਾਲ ਸਾਡੀਆਂ ਸਾਰੀਆਂ ਰਿਪੋਰਟਾਂ ਸਹੀ ਆ ਗਈਆਂ ਹਨ। ਅਸਲ ਵਿੱਚ ਅਸੀਂ ਪੈਦਾ ਹੀ ਗੁਰਬਾਣੀ ਵਿੱਚੋਂ ਹੋਏ ਹਾਂ। ਉਹ ਗੁਰਬਾਣੀ ਦੇ ਅੱਖਰ ਵਿੱਚ ਹੀ ਸਾਡਾ ਜਨਮ ਹੁੰਦਾ ਹੈ, ਉਸ ਦੇ ਵਿੱਚ ਹੀ ਸਾਡੀ ਮੌਤ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਹ ਬਿਲਕੁਲ ਸੱਚ ਹੈ, ਜੋ ਲਿਖਿਆ ਹੈ ਉਹੀ ਹੋਵੇਗਾ। ਇਸੇ ਤਰ੍ਹਾਂ ਕਈ ਸੰਗਤਾਂ ਆਖਦੀਆਂ ਹਨ ਸਾਡਾ ਮਨ ਪਾਠ ਕਰਨ ਨੂੰ ਨਹੀਂ ਕਰਦਾ, ਪਰ ਸੱਚ ਤਾਂ ਇਹ ਹੈ ਜੀ ਕਿ ਅਜਿਹੇ ਮਨੁੱਖ ਪਰਮਾਤਮਾ ਦੀ ਕਦੇ ਭਗਤੀ ਕਰਨੀ ਨਹੀਂ ਚਾਹੁੰਦੇ। ਜੋ ਮਨੁੱਖ ਹਮੇਸ਼ਾ ਬਾਣੀ ਤੋਂ ਭੱਜਦੇ ਹਨ, ਉਹਨਾਂ ਦੇ ਵਿੱਚ ਕਦੇ ਵੀ ਧੀਰਜ ਨਹੀਂ ਹੋਵੇਗਾ, ਵਿਸ਼ਵਾਸ ਨਹੀਂ ਹੋਵੇਗਾ। ਅਜਿਹੇ ਵਿਅਕਤੀ ਬਾਣੀ ਪੜ੍ਹ ਵੀ ਲੈਣਗੇ, ਪਰ ਬਹੁਤ ਜਲਦੀ ਬਾਣੀ ਤੋਂ ਮਨ ਵੀ ਭਟਕ ਜਾਵੇਗਾ। ਇਸ ਲਈ ਸਾਧ ਸੰਗਤ ਜੀ, ਬਾਣੀ ਪੜ੍ਹਨ ਵੇਲੇ ਮਨ ਨੂੰ ਟਿਕਾਉਣਾ ਹੈ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਕਰਨੀਆਂ ਹਨ, ਅਰਜ਼ੀਆਂ ਲਗਾਉਣੀਆਂ ਹਨ ਕਿ ਪਰਮਾਤਮਾ ਜੀ ਮੈਨੂੰ ਗੁਰਬਾਣੀ ਨਾਲ ਜੋੜੋ ਤੇ ਮੇਰੇ ਤੇ ਮਿਹਰ ਕਰ ਦਿਓ। ਤਾਂ ਸਾਧ ਸੰਗਤ ਜੀ, ਹਿੰਦੂ ਧਰਮ ਦੇ ਵਿੱਚ ਵੀ ਮੰਤਰ ਸਿੱਧ ਹੋ ਜਾਣ ਦੀ ਗੱਲ ਆਉਂਦੀ ਹੈ, ਭਾਵ ਕਿ ਗਾਇਤਰੀ ਮੰਤਰ ਕਿਸੇ ਹੀ ਤਰ੍ਹਾਂ। ਬੁੱਧ ਧਰਮ ਵਿੱਚ ਇਸ ਨੂੰ ਸਿੱਧੀ ਧਾਰਾ ਕਿਹਾ ਜਾਂਦਾ ਹੈ, ਭਾਵ ਕਿ ਜੋ ਸ਼ਬਦ ਹੁੰਦਾ ਹੈ ਉਹ ਅਸਲੀ ਤਾਕਤ ਹੈ ਸਾਡੀ, ਜੋ ਸਾਡੀਆਂ ਗੱਲਾਂ ਨੂੰ ਉਸ ਪਰਮਾਤਮਾ ਤੱਕ ਪਹੁੰਚਾਉਂਦੀ ਹੈ। ਇਸ ਲਈ ਕੁਰਾਨ ਵਿੱਚ ਵੀ ਲਿਖਿਆ ਹੈ ਕਿ ਅਲਫਾਜ਼ ਅਤੇ ਨੀਅਤ ਦੋਨਾਂ ਉੱਤੇ ਬਾਣੀ ਦਾ ਅਸਰ ਹੁੰਦਾ ਹੈ। ਭਾਵ ਕਿ ਜਿੰਨੇ ਵੀ ਧਰਮ ਹਨ ਆਪਣੇ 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 ਧਰਮਾਂ ਵਿੱਚ ਆਪਣੀ ਬਾਣੀ ਨੂੰ ਜੋ ਵੀ ਮੰਨਦਾ ਹੈ, ਉਹਨਾਂ ਦਾ ਬਸ ਇੱਕੋ ਕਹਿਣਾ ਹੈ ਜੀ ਕਿ ਜਦੋਂ ਅਸੀਂ ਇਹਨਾਂ ਸ਼ਬਦਾਂ ਨੂੰ ਪੜ੍ਹਦੇ ਹਾਂ, ਜਦੋਂ ਸ਼ਬਦ ਸਾਡੀ ਆਤਮਾ ਦੇ ਅੰਦਰ ਘਰ ਕਰ ਜਾਂਦੇ ਹਨ, ਤਾਂ ਜੋ ਵੀ ਸਾਡੇ ਮੂੰਹੋਂ ਨਿਕਲਦਾ ਹੈ ਸੱਚ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਕੁਝ ਕੁ ਵੀ ਗੱਲਾਂ ਸੱਚ ਹੋ ਜਾਂਦੀਆਂ ਹਨ ਤਾਂ ਤੁਸੀਂ ਇਹ ਸਮਝ ਲਓ ਉਹ ਬੰਦਾ ਆਪਣੇ ਪੂਰੇ ਹਿਰਦੇ ਨਾਲ ਚੰਗੇ ਦਿਲੋਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦਾ ਹੈ, ਜਿਸ ਨਾਲ ਉਸ ਦੀਆਂ ਕਹੀਆਂ ਗੱਲਾਂ ਸੱਚ ਹੋ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।